ਭਰਾ ਤਾਂ ਭਰਾ ਹੀ ਹੁੰਦਾ, ਜਦ ਮਰਜ਼ੀ ਅੱਧੀ ਰਾਤ ਨੂੰ ਮੈਂ ਕੁੰਡਾ ਖੜਕਾ ਦੇ ਕਰਦਾ, ਚਾਕਲੇਟ ਲੈ ਕੇ ਆਣੀ, ਕਦੀ ਕੁਛ ਕਰਨਾ, ਉਹ ਕਿੱਥੇ ਭੁੱਲ ਹੋ ਜੂਗਾ ਜੀ।
ਕਿਉਂਕਿ ਭਾਵੁਕ ਹੋ ਗਿਆ ਬਾਈ, ਜਿਹਦਾ ਭਰਾ ਸੀ, ਸੱਜੀ ਬਾਂਹ ਸੀ। ਚਾਲੀ
ਮੇਰੇ ਤੋਂ ਦਸ ਵਜੇ ਦੇਖੋ, ਦੇਖ ਸਕਦੇ ਤੁਸੀਂ, ਰਾਤ ਦਸ ਸਾਢੇ ਦਸ ਵਜੇ ਕਾਲ ਕਰਵਾਈ ਮੇਰੇ ਤੋਂ, ਕਹਿੰਦੇ ਤਾਊ ਨੂੰ ਫੋਨ ਕਰੋ ਵੀ ਤਾਊ ਚੀਜ਼ੀ ਲੈ ਕੇ ਆਊਗਾ ਮੇਰੇ ਜੋ।
ਹੂੰ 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 ਤਾਂ ਬੱਚੇ ਨੂੰ ਵੀ ਨਹੀਂ ਦੱਸਿਆ ਜੀ।
ਕੀ ਦੱਸਾਂ ਬੱਚੇ, ਕੀ ਦੱਸਾਂ, ਨਹੀਂ ਹਾਲੇ ਤੱਕ ਕੁਛ ਨਹੀਂ ਦੱਸਿਆ ਜੀ।
ਕੱਲ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਜੋ ਦਿਨ ਦਿਹਾੜੇ ਇੱਕ ਚਾਲੀ ਸਾਲਾਂ ਵਿਅਕਤੀ ਦਾ ਕਤਲ ਹੋਇਆ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਪਰਿਵਾਰ ਦੇ ਮੈਂਬਰਾਂ ਨਾਲ ਅਸੀਂ ਕਾਫੀ ਰਾਬਤਾ ਕਾਇਮ ਕੀਤਾ, ਪਰ ਉਹ ਆਪਣੇ ਉਸ ਚਾਲੀ ਸਾਲਾਂ ਨੌਜਵਾਨ ਦੀ ਮੌਤ ਦੇ ਦੁੱਖ ਦੇ ਵਿੱਚ ਸੀ। ਸਹੀ ਨਹੀਂ ਸਮਝਿਆ ਸੀ ਵੀ ਕਿ ਕਿਤੇ ਨਾ ਕਿਤੇ ਐਡਾ ਵੱਡਾ ਦੁੱਖ ਹੋਵੇ, ਅਸੀਂ ਗੱਲਬਾਤ ਕਰੀਏ ਤਾਂ ਕੁਝ ਕੁ ਉਸ ਸਮੇਂ ਦੇ ਵਿੱਚੋਂ ਉਸ ਚਾਲੀ ਸਾਲਾਂ ਵਿਅਕਤੀ ਬਿੰਦੇ ਦਾ ਭਰਾ ਸਾਡੇ ਨਾਲ ਹੈ। ਬਾਈ ਜੀ, ਕੱਲ੍ਹ ਦੀ ਜੋ ਘਟਨਾ ਹੋਈ ਹੈ, ਤੁਹਾਡਾ ਭਰਾ ਦੱਸਿਆ ਜਾ ਰਿਹਾ ਹੈ, ਅ, ਪਹਿਲਾਂ ਦੁਬਈ ਰਹਿ ਕੇ ਆਇਆ ਤਾਂ ਉਸ ਤੋਂ ਬਾਅਦ ਇੱਥੇ ਹੁਣ ਕੰਮਕਾਰ ਤਲਾਸ਼ ਸੀ, ਤਾਂ ਕਿੰਨਾ ਕੁ ਵੱਡਾ ਦੁੱਖ ਹੈ ਭਾਈ ਜੀ, ਕਿਉਂਕਿ ਅ, ਅ, ਭਰਾ ਸੱਜੀ ਬਾਂਹ ਹੁੰਦਾ ਹੈ ਤੇ ਭਰਾ ਨਾਲ ਦੇ ਖੇਡੇ ਹੁੰਦੇ, ਸਭ ਕੁਝ ਹੁੰਦਾ ਹੈ।
ਹਾਂਜੀ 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 ਹਾਂਜੀ। ਦੁੱਖ ਤਾਂ ਬਾਈ ਬਿਲਕੁਲ ਜੀ। ਹਾਂਜੀ।
ਤਾਂ ਜਦੋਂ ਪਤਾ ਲੱਗਿਆ ਤਾਂ ਕਿਸ ਤਰੀਕੇ ਦਾ ਤੁਸੀਂ ਇਸ ਜਗ੍ਹਾ ਉੱਤੇ ਪਹੁੰਚੇ, ਕਿਸ ਤਰੀਕੇ ਨਾਲ ਸਾਰਾ ਕੁਛ?
ਪਹਿਲੀ ਗੱਲ ਤਾਂ ਮੈਨੂੰ ਉਸ ਉਹ ਨਹੀਂ ਹੋਇਆ ਵੀ ਭਰੋਸਾ ਹੀ ਨਹੀਂ ਹੋਇਆ, ਵੀ ਵਿਸ਼ਵਾਸ ਹੀ ਨਹੀਂ ਹੋਇਆ ਵੀ ਇੱਦਾਂ ਦਾ ਕੰਮ ਹੋ ਗਿਆ, ਠੀਕ ਹੈ ਨੀ।
ਹੂੰ
ਉਸ ਤੋਂ ਬਾਅਦ ਮੈਂ ਸੋਲਾਂ ਸੈਕਟਰ ਪਹੁੰਚਿਆ, ਉਸ ਤੋਂ ਬਾਅਦ ਜਾ ਕੇ ਦੇਖੀ ਭਰਾ ਦੀ ਡੈੱਡ ਬੋਡੀ ਦੇਖੀ, ਉਸ ਤੋਂ ਬਾਅਦ ਬੜਾ ਦੁੱਖ ਲੱਗਿਆ ਕਿ ਹਾਂ ਇਹ ਕੀ ਕੰਮ ਭਾਣਾ ਵਰਤ ਗਏ ਸਾਡੇ ਨਾਲ, ਠੀਕ ਹੈ ਨਹੀਂ। ਸਾਡੀ ਤਾਂ ਕੋਈ ਦੁਸ਼ਮਣੀ ਦੀ ਕੋਈ ਲੈਣਾ ਦੇਣਾ ਨਹੀਂ ਕੋਈ, ਠੀਕ ਹੈ ਨਹੀਂ।
ਹੂੰ ਬਈ ਅ, ਇਕੱਠੇ ਖੇਡੇ ਹੁੰਦੇ ਭਰਾ ਭਰਾ, ਇਕੱਠਾ ਸਾਰਾ ਕੁਛ ਸੋਚਿਆ ਹੁੰਦਾ ਕਿ ਅਸੀਂ ਅੱਗੇ ਕੁਛ ਕਰਨਾ ਹੈ, ਸਭ ਕੁਛ ਕੀਤਾ ਹੁੰਦਾ ਹੈ, ਪਰ ਜਦੋਂ ਅ, ਮੌਤ ਦੀ ਖਬਰ ਆਉਂਦੀ ਹੈ ਤਾਂ ਫਿਰ ਬੰਦਾ ਟੁੱਟ ਜਾਂਦਾ ਅੰਦਰੋਂ।
ਹਾਂਜੀ ਹਾਂਜੀ।
ਕੱਲ੍ਹ ਦਾ ਮੈਂ ਸ- ਸਹੀ ਨਹੀਂ ਸਮਝਿਆ ਤੁਹਾਡੇ ਨਾਲ ਗੱਲਬਾਤ ਕਰਨਾ। ਚਲੋ ਤੁਸੀਂ ਹੁਣ ਥੋੜ੍ਹੇ ਬਾਹਰ ਨਿਕਲੇ ਹੋ ਤਾਂ ਅਸੀਂ ਗੱਲਬਾਤ ਕੀਤੀ ਹੈ, ਤਾਂ ਉਸ ਤੋਂ ਬਾਅਦ ਕਿੰਨਾ ਕੁ ਹੁਣ ਤੁਹਾਨੂੰ ਲੱਗ ਰਿਹਾ ਕਿ ਅ, ਵਿਸ਼ਵਾਸ ਨਹੀਂ ਹੁੰਦਾ ਦੂਜੇ ਪਾਸੇ, ਅ, ਉਸ ਤੋਂ ਬਾਅਦ ਹੁਣ ਜਾਣ ਤੋਂ ਬਾਅਦ ਕਿੰਨਾ ਕੁ ਤੁਹਾਨੂੰ ਲੱਗਦਾ ਕੰਮਕਾਰ ਦੇ ਉੱਤੇ ਅਸਰ ਪਏਗਾ, ਕਿੰਨਾ ਕੁ ਤੁਹਾਡੇ ਪਰਿਵਾਰ ਦੇ ਵਿੱਚ ਸਦਮੇ ਦੇ ਵਿੱਚ?
ਸਭ ਕਾਸੇ ਦਾ ਫਰਕ ਪਊਗਾ ਦੇਖੋ ਜੀ, ਕਿਉਂਕਿ ਸੱਜੀ ਬਾਤ ਹੀ ਮੇਰੀ ਤਾਂ ਉਹ, ਠੀਕ ਹੈ ਨਾ।
ਹੂੰ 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 ਹੂੰ
ਕੋਈ ਵੀ ਗੱਲਬਾਤ ਕਰਨੀ, ਕੁਛ ਵੀ ਕਰਨੀ, ਅਸੀਂ ਦੋ ਜਿਹੜੇ ਆਪਸ ਵਿੱਚ ਗੱਲਬਾਤ ਕਰੇ ਕਰਦੇ ਵੀ ਕੋਈ ਵੀ ਗੱਲਬਾਤ ਹੈ, ਕੋਈ ਵੀ ਕੁਛ ਵੀ ਕਰਨਾ ਚਾਹੇ ਕੁਛ ਵੀ, ਠੀਕ ਹੈ ਨਹੀਂ।
ਹੂੰ
ਹੁਣ ਫਰਕ ਤਾਂ ਹੈ ਹੀ ਹੈ, ਭਰਾ ਭਰਾ ਤਾਂ ਭਰਾ ਹੀ ਹੁੰਦਾ ਜੀ।
ਘਰ ਦੇ ਗੁਜ਼ਾਰੇ ਲਈ ਦੁਬਈ ਗਿਆ ਸੀ।
ਹਾਂਜੀ, ਪਹਿਲਾਂ ਗਿਆ ਸੀ ਉਹ ਦੁਬਈ ਗਿਆ ਸੀ, ਅੱਠ ਤੋਂ ਦਸ ਸਾਲ ਲਾ ਕੇ ਆਇਆ ਦੁਬਈ।
ਹੂੰ ਹੂੰ ਮਾਤਾ ਤੁਹਾਡੇ ਤੇ ਬਾਪੂ ਜੀ?
ਮਾਤਾ ਦੀ ਡੈਥ ਹੋ ਗਈ ਸੀ, ਬਾਪੂ ਘਰੇ ਹੈਗਾ।
ਬਾਪੂ ਦਾ ਪਤਾ ਲੱਗ ਗਿਆ ਉਹਨੂੰ, ਬਾਪੂ ਨੂੰ ਕਿ ਹਾਂ ਸਾਡਾ ਦੱਸਿਆ ਨਹੀਂ?
ਨਹੀਂ, ਹਲੇ ਤੱਕ ਨਹੀਂ ਦੱਸਿਆ ਬਾਪੂ, ਨਹੀਂ ਦੱਸਿਆ ਹਾਲੇ ਤੱਕ ਬਾਪੂ ਨੂੰ ਨਹੀਂ ਦੱਸਿਆ।
ਬਹੁਤ ਸਦਮੇ 'ਚ ਜਾਣਾ ਸੀ ਉਹਨਾਂ ਨੇ,
ਬਹੁਤ ਜ਼ਿਆਦਾ ਸਦਮੇ ਜਾਊਂਗਾ ਤਾਂ ਉਹਦਾ ਬਜ਼ੁਰਗ ਬੰਦੇ ਤਾਂ ਬਸ ਹਾਰਟ ਦੇ ਵੀ ਪੇਸ਼ੈਂਟ ਉਹ ਤਾਂ।
ਦੱਸਿਆ ਨਹੀਂ ਉਹਨਾਂ ਨੂੰ?
ਨਹੀਂ, ਹਲੇ ਨਹੀਂ ਦੱਸਿਆ ਜੀ।
ਦੱਸਿਆ ਜਾ ਰਿਹਾ ਕਿ ਭਰਾ ਦਾ ਸੰਸਕਾਰ ਵੀ ਨਹੀਂ ਕੀਤਾ ਤੁਸੀਂ।
ਨਹੀਂ, ਸੰਸਕਾਰ ਨਹੀਂ ਹਲੇ ਨਹੀਂ ਕੀਤਾ ਜੀ। ਸੰਸਕਾਰ ਜਿਸ ਜੋਗਲ ਤੱਕ ਦੋ ਲੇਡੀਜ਼ ਨਹੀਂ ਫੜ ਹੁੰਦੀ, ਜੋਗਲ ਤੱਕ ਸੰਸਕਾਰ ਨਹੀਂ ਹੋਊਗਾ ਜੀ।
ਕੋਈ ਔਰਤ ਦਾ ਨਾਮ ਆ ਰਿਹਾ ਵਿੱਚ,
ਹਾਂਜੀ, ਔਰਤ ਦਾ ਨਾਮ ਆ ਰਿਹਾ ਵਿੱਚ।
ਦੋ ਬੰਦੇ ਹੈ ਵਿੱਚ,
ਹਾਂਜੀ, ਦੋ ਬੰਦੇ, ਇੱਕ ਲੇਡੀਜ਼ ਹੈ, ਇੱਕ ਜੈਂਟਸ ਹੈ, ਜਿਹੜਾ ਮੁੰਡਾ ਫੜ ਲਿਆ ਜੀ।
ਫੜ ਲਿਆ ਪੁਲਿਸ।
ਹਾਂਜੀ।
ਤਾਂ ਬਾਈ ਅਹ, ਜਿਸ ਤਰੀਕੇ ਨਾਲ ਭਰਾ ਦੀ ਜਿਹੜੀ ਦੁੱਖ ਹੁੰਦਾ ਉਹ ਭੁੱਲਿਆ ਨਹੀਂ ਜਾਂਦਾ।
ਨਹੀਂ ਭੁੱਲਿਆ ਜਾਂਦਾ ਜੀ, ਨਹੀਂ ਭੁੱਲਿਆ ਜਾਂਦਾ। ਭਰਾ ਤਾਂ ਭਰਾ ਹੀ ਹੁੰਦਾ, ਜਦ ਮਰਜ਼ੀ ਅੱਧੀ ਰਾਤ ਨੂੰ ਮੈਂ ਕੁੰਡਾ ਖੜਕਾ ਦੇ ਕਰਦਾ।
ਹੂੰ ਤੁਸੀਂ ਦੋਨੇ ਭਰਾ ਸੀ?
ਮੇਰੇ ਬੱਚਿਆਂ ਦੇ ਰਾਤ ਨੂੰ ਜਿਸ ਤਰ੍ਹਾਂ, ਹਾਂਜੀ ਦੋਨੇ ਭਰਾ ਸੀ, ਇੱਕ ਸਿਸਟਰ ਹੈ ਮੇਰੀ। ਜਿੱਦਾਂ ਰਾਤ ਨੂੰ ਨੌ ਸਾਢੇ ਨੌ ਵਜੇ ਆਉਣਾ, ਕਦੀ ਬੱਚਿਆਂ ਵਾਸਤੇ ਚਾਕਲੇਟ ਲੈ ਕੇ ਆਉਣੀ, ਕਦੀ ਕੁਛ ਕਰਨਾ, ਉਹ ਕਿੱਥੇ ਭੁੱਲ ਹੋਊਗਾ ਜੀ।
ਕੋਈ ਨਹੀਂ ਬਾਈ, ਕੋਈ ਨਾ, ਕੋਈ ਗੱਲ ਨਹੀਂ। ਤਾਂ ਬਿਲਕੁਲ ਤੁਸੀਂ ਦੇਖੋ ਕਿ ਭਾਵੁਕ ਹੋ ਗਿਆ ਬਾਈ, ਜਿਹਦਾ ਭਰਾ ਸੀ, ਸੱਜੀ ਬਾਂਹ ਸੀ, ਚਾਲੀ ਸਾਲਾਂ ਉਸ ਭਰਾ ਦੇ ਨਾਲ ਸਲਾਹ ਮਸ਼ਵਰਾ ਕਰਨਾ, ਉਸ ਦੇ ਨਾਲ ਗੱਲਬਾਤ ਕਰਨੀ, ਤਾਂ ਟੁੱਟ ਜਾਂਦਾ ਹੈ ਬੰਦਾ। ਦੇਖੋ ਤੁਸੀਂ ਅ, ਜ- ਜਦੋਂ ਸ਼ਾਮ ਨੂੰ ਰੋਜ਼ਾਨਾ ਨੇ ਦੱਸਿਆ ਕਿ ਘਰ ਆਉਂਦਾ ਸੀ ਤਾਂ ਬੱਚਿਆਂ ਵਾਸਤੇ ਕੁਝ ਲੈ ਕੇ ਆਉਣਾ, ਬਾਈ ਬੱਚੇ ਵੀ ਉਡੀਕਦੇ ਹੋਣੇ ਫਿਰ ਤਾਂ ਤੁਹਾਡੇ ਵੀ ਹੋਣੇ।
ਬੱਚੇ ਬੱਚੇ ਨੇ ਰਾਤ ਵਿੱਚ ਦਸ ਵਜੇ, ਦੇਖੋ ਦੇਖ ਸਕਦੇ ਤੁਸੀਂ, ਰਾਤ ਦਸ ਸਾਢੇ ਦਸ ਵਜੇ ਕਾਲ ਕਰਵਾਈ ਮੇਰੇ ਤੋਂ, ਕਹਿੰਦੇ ਤਾਊ ਨੂੰ ਫੋਨ ਕਰੋ ਵੀ ਤਾਊ ਚੀਜ਼ੀ ਲੈ ਕੇ ਆਊਗਾ ਮੇਰੇ ਜੋਗੀ।
ਹੂੰ ਹੂੰ ਹੂੰ
ਮੈਂ ਕੀ ਦੱਸਾਂ ਬੱਚੇ ਕੀ ਦੱਸਾਂ, ਨਹੀਂ ਹਾਲੇ ਤੱਕ ਕੁਛ ਨਹੀਂ ਦੱਸਿਆ ਜੀ।
ਬੱਚਿਆਂ ਨੂੰ ਦੱਸਤਾ? ਬੱਚੇ ਨੂੰ ਵੀ ਨਹੀਂ ਦੱਸਿਆ ਜੀ?
ਤੁਸੀਂ ਆਪਣੇ ਆਪ ਘਰੇ ਜਾ ਕੇ ਦੇਖ ਸਕਦੇ, ਸਭ ਕੁਝ ਦੇਖ ਸਕਦੇ, ਦੇਖੋ।
ਹੂੰ ਬਿਲਕੁਲ, ਤੁਸੀਂ ਦੇਖੋ ਕਿ ਜਦੋਂ ਭਰਾ ਦਾ ਭਰਾ ਦੁਨੀਆ ਚਲੇ ਜਾਂਦਾ ਤਾਂ ਉਸ ਤੋਂ ਬਾਅਦ ਬੜਾ ਸਮਾਂ ਮੁਸ਼ਕਲ ਹੋ ਜਾਂਦਾ। ਤਾਂ ਇਹ ਉਹ ਟੁੱਟਿਆ ਹੋਇਆ ਭਰਾ ਹੈ ਜਿਸਦਾ ਭਰਾ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਕੀ ਕਸੂਰ ਸੀ ਉਸ ਨੌਜਵਾਨ ਦਾ, ਕੀ ਦੁਸ਼ਮਣੀ ਸੀ? ਭਾਵੇਂ ਕਿ ਪੁਲਿਸ ਵੱਲੋਂ ਅਜੇ ਖੁਲਾਸੇ ਕਰਨੇ ਨੇ ਕਿ ਕਿਸ ਨੇ ਕਿਵੇਂ ਕਿਉਂ ਮਾਰਿਆ, ਪਰ ਇਹਨਾਂ ਵੱਲੋਂ ਦੱਸਿਆ ਗਿਆ ਕਿ ਇੱਕ ਔਰਤ ਤੇ ਨਾਲ ਇੱਕ ਨੌਜਵਾਨ ਦਾ ਨਾਮ ਸਾਹਮਣੇ ਆ ਰਿਹਾ।
ਇਹ ਰਾਤੀ ਸਾਢੇ ਦਸ ਵਜੇ ਫੋਨ ਕਰਿਆ ਮੁੰਡੇ ਨੇ ਮੇਰੇ ਨੇ, ਛੋਟੇ ਜਿਹੇ ਨੇ, ਇੱਕ ਮਨਜੋਤ ਸਿੰਘ ਨੇ, ਵੀ ਤਾਊ ਨੂੰ ਫੋਨ ਕਰੋ, ਚਾ ਪਾਪਾ ਚੀਜ਼ੀ ਮੰਗਵਾਉਣੀ ਮੈਂ, ਵੀ ਤਾਊ ਨੂੰ ਫੋਨ ਕਰੋ ਕਿੱਥੇ ਗਿਆ ਤਾਊ, ਕਿੱਥੇ ਗਿਆ।
ਹੂੰ ਅੱਛਾ।
ਕਿਉਂਕਿ ਡੇਲੀ ਸ਼ਾਮ ਨੂੰ ਕੋਈ ਨਾ ਕੋਈ ਕਦੀ ਕੁਰਕੁਰੇ ਲੈ ਕੇ ਆਉਣੇ, ਕਦੀ ਚਿਪਸ ਲੈ ਕੇ ਆਉਣੀ, ਡੇਲੀ ਕੁਛ ਨਾ ਕੁਛ ਲੈ ਕੇ ਆਇਆ ਕਰਦਾ।
ਹੂੰ
ਮੈਨੂੰ ਇੰਨੀ ਟੈਨਸ਼ਨ ਨਹੀਂ ਸੀ ਬੱਚਿਆਂ ਦੀ ਕਿ ਹਾਂ ਮੇਰੇ ਭਰਾ ਹੈਗਾ ਪਿੱਛੇ।
ਹੂੰ ਹੂੰ
ਮੈਂ ਬਾਹਰ ਰਹਿੰਦਾ, ਮੇਰਾ ਟੈਕਸੀ ਦਾ ਕੰਮ ਹੈ ਜੀ, ਮੈਂ ਕਦੇ ਕਿਤੇ ਚਲੇ ਜਾਣਾ, ਕਦੇ ਕਿਤੇ ਚਲੇ ਜਾਣਾ, ਠੀਕ ਹੈ।
ਹੂੰ
ਉਹ ਭਰਾ ਹੀ ਸਭ ਕੁਛ, ਚਲੋ ਜੋ ਵੀ ਕੁਛ ਕਰਨਾ ਮਾੜਾ ਮੋਟਾ, ਚਲੋ ਜੋ ਵੀ ਜ਼ਰੂਰਤ ਪੈਂਦੀ ਘਰ ਲਿਆਉਣ ਦਾ ਸਮਾਨ, ਕੋਈ ਦਿੱਕਤ ਨਹੀਂ ਸੀ ਮੈਨੂੰ ਹੁੰਦੀ।
ਘਰ ਦੀ ਰਾਖੀ, ਘਰ ਦਾ ਸਾਰਾ ਕੁਛ ਮਤਲਬ ਕਿ ਭਰਾ ਕਰਦਾ।
ਘਰ ਦੀ ਭਰਾ ਕਰਦਾ ਸੀ, ਹਾਂਜੀ।
ਹੂੰ
ਕੁਛ ਵੀ ਕਰਦਾ, ਕਿਤੇ ਵੀ ਰਿਸ਼ਤੇਦਾਰੀ 'ਚ ਜਾਣਾ, ਕੁਛ ਵੀ ਜਾਣਾ, ਉਹ ਮੈਨੂੰ ਕਹੇ ਕਰਦਾ ਵੀ ਇੱਦਾਂ ਤੂੰ ਇੱਦਾਂ ਕਰ, ਠੀਕ ਹੈ ਨਾ ਜੀ।
ਹੂੰ ਇਕੱਲੇ ਰਹਿ ਗਏ ਬਾਈ ਹੁਣ?
ਬਿਲਕੁਲ ਇਕੱਲੇ ਰਹਿ ਗਏ ਭਾਜੀ। ਜੋ ਤੱਕ ਇਨਸਾਫ ਨਹੀਂ ਮਿਲਦਾ, ਜੋ ਤੱਕ ਆਪਾਂ ਸੰਸਕਾਰ ਨਹੀਂ ਕਰਨਾ ਜੀ।
ਬਿਲਕੁਲ, ਤੁਸੀਂ ਦੇਖੋ ਕਿ ਇਹ ਭਰਾ ਹੈ ਅ, ਬਿੰਦੇ ਦਾ, ਚਾਲੀ ਸਾਲਾਂ ਉਸ ਵਿਅਕਤੀ ਦਾ ਜਿਸ ਦਾ ਕੱਲ੍ਹ ਕਤਲ ਹੋਇਆ ਸੀ। ਇਹਨਾਂ ਵੱਲੋਂ ਦੱਸਿਆ ਗਿਆ ਟੁੱਟ ਚੁੱਕਾ ਮੈਂ, ਮੇਰੇ ਬੱਚੇ ਆਪਣੇ ਉਸ ਤਾਊ ਦੀ ਉਡੀਕ ਕਰ ਰਹੇ ਨੇ ਜੋ ਕਿ ਰੋਜ਼ਾਨਾ ਦੀ ਤਰ੍ਹਾਂ ਬੱਚਿਆਂ ਲਈ ਚਾਕਲੇਟ, ਕੁਰਕੁਰੇ ਤੇ ਹੋਰ ਵੀ ਕਈ ਸਮਾਨ ਲੈ ਕੇ ਆਉਂਦਾ ਸੀ। ਰਾਤ ਵੀ ਬੱਚੇ ਉਡੀਕ ਕਰ ਰਹੇ ਸੀ ਕਦੋਂ ਸਾਡਾ ਤਾਊ ਕੋਈ ਸਮਾਨ ਲੈ ਕੇ ਆਏਗਾ। ਬੱਚਿਆਂ ਨੂੰ ਨਹੀਂ ਦੱਸਿਆ ਜੋ ਇਹਨਾਂ ਦੇ ਬੱਚੇ ਨੇ, ਭਾਵੇਂ ਕਿ ਉਹਨਾਂ ਦਾ ਵਿਆਹ ਨਹੀਂ ਹੋਇਆ ਸੀ ਬਿੰਦੇ ਦਾ, ਪਰ ਅਜੇ ਤੱਕ ਤੁਸੀਂ ਦੇਖੋ ਕਿ ਉਸ ਮ੍ਰਿਤਕ ਨੌਜਵਾਨ ਵਿਅਕਤੀ ਦੇ ਬਾਪ ਨੂੰ ਵੀ ਨਹੀਂ ਦੱਸਿਆ। ਇਹਨਾਂ ਵੱਲੋਂ ਦੱਸਿਆ ਗਿਆ ਕਿ ਆਪਣੇ ਪਿਤਾ ਦੀ ਹਾਲਤ ਬਹੁਤ ਨਾਜ਼ੁਕ ਹੈ, ਜਿਸ ਨੂੰ ਲੈ ਕੇ ਅਗਰ ਉਹਨਾਂ ਨੂੰ ਦੱਸਦੇ ਹਾਂ ਤਾਂ ਬਹੁਤ ਸਦਮੇ ਚਲੇ ਜਾਣਗੇ। ਤੇ ਦੇਖੋ ਕਿੰਨਾ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ। ਤਾਂ ਇਹ ਉਹ ਭਰਾ ਹੈ ਜੋ ਕਿ ਬੇਵਸ ਹੈ ਤੇ ਨਾਲ ਦੀ ਨਾਲ ਪੁਲਿਸ ਦੇ ਅੱਗੇ ਅਪੀਲ ਕਰ ਰਿਹਾ ਕਿ ਜਿਸ ਤਰੀਕੇ ਨਾਲ ਤੁਸੀਂ ਬੜੀ ਛੇਤੀ ਕਾਰਵਾਈ ਕੀਤੀ ਹੈ, ਇੱਕ ਦੋਸ਼ੀ ਨੂੰ ਫੜਿਆ ਹੈ, ਦੂਜੇ ਪਾਸੇ ਇੱਕ ਔਰਤ ਦਾ ਨਾਮ ਸਾਹਮਣੇ ਆ ਰਿਹਾ ਕਿ ਉਸ ਨੂੰ ਵੀ ਜਲਦੀ ਫੜ ਲਿਆ ਜਾਵੇ ਤਾਂ ਕਿ ਮੇਰੇ ਭਰਾ ਦਾ ਇਨਸਾਫ ਮਿਲ ਸਕੇ ਤੇ ਨਾਲ ਦੀ ਨਾਲ ਸੰਸਕਾਰ ਵੀ ਉਦੋਂ ਕਰਾਂਗੇ। ਤਾਂ ਤੁਸੀਂ ਦੇਖੋ ਕਿ ਬੇਬਸ ਭਰਾ ਦੀ ਕਹਾਣੀ ਹੈ ਜੋ ਕਿ ਕੱਲ੍ਹ ਤੋਂ ਲਗਾਤਾਰ ਦੁੱਖ ਭਰੀ ਤੁਸੀਂ ਵੀ ਸੁਣ ਰਹੇ ਹੋ। ਤੁਹਾਡੇ ਕਹਿਣ ਗੁਰਜੋਤ ਦੇ ਨਾਲ ਹਰਤੇਜ ਸਿੰਘ।